ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਘਰੇਲੂ ਪਰਿਵਾਰ ਕੋਲੋਂ ਵੀਡੀਓ ਦੋਸਤੋ ਬਣਾ ਰਹੇ ਆ। ਘਰੇ ਪਸ਼ੂ ਦੇਖ ਸਕਦੇ, ਚੰਗੇ ਪਸ਼ੂ ਬਾਈ ਦੇ ਦੁੱਧ ਤੇ ਰੱਖੇ ਵੇ ਆ। ਤੇ ਇਹਨਾਂ ਚੋਂ ਇੱਕ ਮੈਂਹ ਦੋਸਤੋ ਝੋਟੀ ਬਾਈ ਨੇ ਸੇਲ ਕਰਨੀ ਆ, ਤੇ ਜਿਹੜੀ ਇਹਦੀ ਡਿਟੇਲ ਆ ਦੋਸਤੋ ਮੈਂ ਹੀ ਤੁਹਾਨੂੰ ਦੱਸ ਦੇਣੀ ਆ। ਤੇ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਜ਼ਰੂਰ ਰਿਕਵੈਸਟ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਬਣਾਉਣ ਵਾਸਤੇ ਮੇਰੇ ਨਾਲ ਕਨੈਕਟ ਕਰ ਲਿਓ। ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ। ਦੋਸਤੋ ਤੀਜਾ ਸੂਆ ਸੂਈ ਆ, ਦਸ ਕੁ ਦਿਨ ਬਾਈਆਂ ਦਾ ਵੀ ਬਾਈ ਆਪ ਘਰੇ ਨਹੀਂ ਸੀਗਾ, ਬਾਹਰ ਗਿਆ ਵਾ ਕਿਤੇ। ਤੇ ਦਸ ਕੁ ਦਿਨ ਦੋਸਤੋ ਸੂਈ ਨੂੰ ਹੋ ਗਏ, ਗਿਆਰਾਂ ਕਿੱਲੋ ਦੁੱਧ ਹੁਣ ਇਹਦੇ ਹੇਠਾਂ ਨੈੱਟ ਦੋ ਟਾਈਮ ਤਿੰਨ ਟਾਈਮ ਤੁਸੀਂ ਤਸੱਲੀ ਕਰ ਸਕਦੇ, ਗਿਆਰਾਂ ਕਿੱਲੋ ਦੁੱਧ ਇਸ ਟਾਈਮ ਤਿਆਰ ਆ। ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਆਹ ਬੱਚਾ ਦੋਸਤੋ ਇਹਦਾ, ਮਗਰ ਇਹਦੇ ਦੋਸਤੋ ਕੱਟਾ ਗਾ, ਦੇਖ ਸਕਦੇ ਆ। ਤੇ ਮੁੱਲ ਬਾਈ ਇਹਦਾ ਫੋਨ ਤੇ ਕਰੂਗਾ। ਤੀਜਾ ਸੂਆ ਸੂਈ ਵੀ ਆ, ਚੌਦਾਂ ਕਿੱਲੋ ਬਾਈਆਂ ਦਾ ਦੁੱਧ ਦੇ ਦਿੰਦੀ ਆ ਇਹ ਦੋਸਤੋ, ਦੇਖ ਸਕਦੇ ਆ। ਸੁਬਾਹ ਦਾ ਟਾਈਮ ਹੀ ਆ, ਵੀਡੀਓ ਬਣਾਉਣ ਦਾ ਟਾਈਮ ਅੱਠ ਵੱਜ ਕੇ ਚੌਦਾਂ ਮਿੰਟ ਹੋ ਗਿਆ ਦੋਸਤੋ। ਸਕਰੀਨ ਤੇ ਤੁਸੀਂ ਟਾਈਮ ਵੇਖ ਸਕਦੇ ਆ, ਸੁਬਾਹ ਦੇ ਟਾਈਮ ਵੀਡੀਓ ਬਣਾ ਰਹੇ ਆ, ਉਸ ਹਿਸਾਬ ਤੇ ਹਵਾਨੇ ਦੀ ਜੱਜਮੈਂਟ ਕਰ ਸਕਦੇ ਆ। ਚਵਾਈ ਚੂਈ ਦੀ ਧਾਰ ਧੂਰ ਦੀ ਬਹੁਤ ਪੋਲੀ ਆ ਬਾਈ ਦੇ ਦੱਸਣ ਮੁਤਾਬਕ, ਤੇ ਬਣ ਕੇ ਵੀ ਦੋਸਤੋ ਲੰਮਾ ਟਾਈਮ ਦੁੱਧ ਦੇ ਜਾਂਦੀ ਆ। ਕੱਦ ਕਾਠ ਠੀਕ ਆ, ਸਿੰਗ ਦੇਖ ਸਕਦੇ ਜਮਾਂ ਕੁੰਡੇ ਸਿੰਗ ਆ। ਤੋਰਨ ਵਾਲਾ ਕੋਈ ਹੈ ਨਹੀਂ ਸੀਗਾ ਦੋਸਤੋ, ਤੋਰ ਕੇ ਨਹੀਂ ਤੁਹਾਨੂੰ ਦਿਖਾਈ ਗਈ। ਬਾਕੀ ਤੁਸੀਂ ਬਾਈ ਨਾਲ ਗੱਲ ਕਰਕੇ WhatsApp ਤੇ ਵੀਡੀਓ ਮੰਗਾ ਲਿਓ ਤੋਰ ਕੇ ਇਹਦੀ। ਹਵਾਨਾ ਦੇਖ ਸਕਦੇ ਜਮਾਂ ਪੱਧਰ ਆ, ਸਾਈਡ ਜਮਾਂ ਨਹੀਂ ਕੋਈ ਪਾਸਾ ਨਹੀਂ ਵਿਖਾਉਂਦੀ ਗੀ। ਥਣ ਦੇਖ ਸਕਦੇ ਆ ਚਾਰੇ ਗੈਪ 'ਚ ਨਿਖੜਵੇਂ ਲੱਗੇ ਵੇ ਆ, ਮਿਲਕ ਵੇਨ ਚੰਗੀ ਆਉਂਦੀ ਦੋਸਤੋ। ਚੌਦਾਂ ਕਿੱਲੋ ਬਾਈ ਦਾ ਵੀ ਦੁੱਧ ਆਪਾਂ ਇਹਦਾ ਪਿਛਲੇ ਸੂਏ 'ਚ ਚੋਇਆ ਗਾ। ਮੁੱਲ ਇਹਦਾ ਬਾਈ ਫੋਨ ਤੇ ਕਰ ਦੂਗਾ। ਬਾਈ ਦਾ ਨੰਬਰ ਛਿਆਨਵੇਂ ਨੌ ਛਿਆਹਠ ਜੀਰੋ ਉਣਾਹਠ ਗਿਆਰਾਂ, ਛਿਆਨਵੇਂ ਨੌ ਛਿਆਹਠ ਜੀਰੋ ਉਣਾਹਠ ਗਿਆਰਾਂ, ਇਹ ਦੋਸਤੋ ਬਾਈ ਦਾ ਨੰਬਰ ਆ। ਇਹ ਨੰਬਰ 'ਤੇ ਕਨੈਕਟ ਕਰ ਲਿਓ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।